ਜ਼ਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਪਾਈ ਪਾਈ, ਹੋਏ ਪਿਆਸੇ ਖੂਨ ਦੇ ਬਈ ਪਾਈ ਪਾਈ। ਕੀਤੀ ਲੱਤਾਂ ਫਿਰੰਗੀਆਂ ਕੀ ਵਰਤਿਆ ਪਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ, ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ।
ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ TEJA TALWANDI। ਅੱਜ ਤੁਹਾਡੀ ਮੁਲਾਕਾਤ ਕਰਾ ਰਿਹਾ ਗੀਤ ਚੌਹਾਨ ਦੇ ਨਾਲ। ਬੜੀ ਮਿਸਰੀ ਵਰਗੀ ਮਿੱਠੀ ਆਵਾਜ਼ ਦੀ ਮਾਲਕਾ। ਆਓ ਕਰਦੇ ਹਾਂ ਉਹਨਾਂ ਦੇ ਨਾਲ ਜ਼ਿੰਦਗੀ ਦੀਆਂ ਯਾਦਾਂ ਸਾਂਝੀਆਂ। ਹੋਰ ਜੀ ਗੀਤ ਜੀ, ਕੀ ਹਾਲ ਚਾਲ ਆ?
ਮੈਂ ਭਾਜੀ TEJA TALWANDI ਜੀ, ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਣੇ ਸਟੂਡੀਓ ਦੇ ਵਿੱਚ ਮੈਨੂੰ ਬੁਲਾ ਕੇ ਮੈਨੂੰ ਇੰਨਾ ਮਾਣ ਬਖਸ਼ਿਆ।
ਜੀ,
ਅੱਗੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਅੱਛਾ ਗੀਤ ਜੀ, ਪਹਿਲਾਂ ਆਪਣੇ ਨਾਮ ਦਾ ਜ਼ਿਕਰ ਕਰ ਦਿਓ।
ਹਾਂਜੀ ਹਾਂਜੀ।
ਗੀਤ ਚੌਹਾਨ, ਗੀਤ ਦਾ ਕੀ ਮਤਲਬ ਆ, ਚੌਹਾਨ ਦਾ ਕੀ ਮਤਲਬ ਆ?
ਗੀਤ ਦਾ ਮਤਲਬ ਗੀਤ ਹੈ, song ਨੇ, ਅਤੇ ਚੌਹਾਨ ਮੇਰੀ ਕਾਸਟ ਹੈਗੀ ਹੈ।
ਜੀ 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 ਜੀ।
ਹਾਂਜੀ, ਮੈਂ ਰਾਜ
ਤੇ ਤੁਹਾਡਾ ਜਿਹੜਾ I D ਪ੍ਰੂਫਾਂ ਦੇ ਨਾਂ ਚੱਲਦਾ, ਉਹਦਾ ਜ਼ਿਕਰ ਕਰ ਦਿਓ।
ਹਾਂਜੀ, ਮੇਰਾ I D ਪ੍ਰੂਫਾਂ 'ਤੇ ਨਾਮ ਜਿਹੜਾ ਚੱਲਦਾ ਸੁਰਿੰਦਰ ਕੌਰ ਹੈ ਜੀ।
ਸੁਰਿੰਦਰ ਕੌਰ ਜੀ।
ਹਾਂਜੀ, ਸੁਰਿੰਦਰ ਕੌਰ, ਅਤੇ ਪਿਆਰ ਨਾਲ ਮੈਨੂੰ ਸੋਨਾ ਬੋਲਦੇ ਨੇ ਘਰ ਦੇ ਸਾਰੇ ਮੇਰੇ।
ਜੀ ਜੀ ਜੀ।
ਹਾਂਜੀ ਹਾਂਜੀ, ਬਿਲਕੁਲ ਜਿੱਦਾਂ ਤੁਸੀਂ ਸਮਝੋ।
ਗੋਲਡ, ਗੋਲਡ ਸੋਨਾ। ਜੀ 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 ਜੀ। ਥੋੜ੍ਹਾ ਜਿਹਾ ਫੈਮਿਲੀ ਬਾਰੇ, ਪਰਿਵਾਰ ਬਾਰੇ ਵੀ ਜ਼ਿਕਰ ਕਰ ਦਿਓ, ਹੈ ਨਾ।
ਹਾਂਜੀ, ਫੈਮਿਲੀ ਦੇ ਵਿੱਚ ਮੇਰੇ ਮੇਰਾ ਇੱਕ ਬੇਟਾ ਹੈ, ਮੇਰੇ ਹਸਬੈਂਡ ਨੇ, ਮੇਰੀ ਸਿਸਟਰ ਹੈ, ਅਤੇ ਸਾਡੀ ਇੱਕ ਛੋਟੀ ਜਿਹੀ ਫੈਮਿਲੀ ਹੈ, ਬਹੁਤ ਪਿਆਰੀ ਛੋਟੀ ਜਿਹੀ।
ਜੀ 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 ਜੀ। ਚਲੋ, ਪਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਹੈ ਨਾ।
ਹਾਂਜੀ, ਫੈਮਿਲੀ
ਹਸਬੈਂਡ ਜੀ ਕੀ ਕਰ ਰਹੇ ਨੇ?
ਜੀ, ਉਹਨਾਂ ਦੀ ਇੱਕ ਛੋਟੀ ਜਿਹੀ ਫੈਕਟਰੀ ਹੈ ਕੱਪੜੇ ਦੀ।
ਜੀ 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 ਜੀ।
ਹਾਂਜੀ, ਕੱਪੜੇ ਦਾ ਕੰਮ ਹੈ ਆਪਣਾ ਉਹਨਾਂ ਦਾ। ਹਾਂਜੀ
ਕੋਈ ਸੋਨਾ ਜੀ ਬਚਪਨ ਦੀ ਸ਼ਰਾਰਤ ਸਾਂਝੀ ਕਰ ਦਿਓ।
ਹਾਂਜੀ। ਬਚਪਨ ਦੇ ਵਿੱਚ ਤਾਂ ਮੈਂ ਇੰਨੀ ਸ਼ਰਾਰਤੀ ਹੁੰਦੀ ਨਹੀਂ ਸੀ, ਕਿਉਂਕਿ ਸਾਰਾ ਟਾਈਮ ਮੇਰਾ ਸਕੂਲ ਦੀ ਪਲੇਗਰਾਊਂਡ ਦੇ ਵਿੱਚ ਹੀ ਬੀਤਦਾ ਸੀਗਾ, ਅਤੇ ਬਸ ਉੱਥੇ ਹੀ ਖੇਡਦੇ ਖੇਡਦੇ ਬੱਚਿਆਂ ਦੇ ਨਾਲ, ਇੱਕ ਦੂਜੇ ਦੇ ਨਾਲ ਸ਼ਰਾਰਤਾਂ ਕਰ ਲੈਂਦੇ ਸੀ।
ਹੂੰ। ਜੀ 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 ਜੀ।
ਅਦਰਵਾਈਜ਼ ਮੇਰੀ ਕੋਈ ਐਵੇਂ ਦੀ ਕੋਈ ਸ਼ਰਾਰਤ ਨਹੀਂ ਸੀ ਹੁੰਦੀ।
ਨਹੀਂ, ਕਿਸੇ ਨੂੰ ਤੁਸੀਂ ਹਾਣ ਦੀਆਂ ਕੁੜੀਆਂ ਨੂੰ ਗੁੱਤੋਂ ਫੜ ਕੇ ਤੁਸੀਂ ਘੁਮਾਇਆ ਹੋਵੇ ਜਾਂ ਤੁਹਾਨੂੰ ਕਿਸੇ ਨੇ ਘੁਮਾਇਆ ਹੋਵੇ?
ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਸੀ। ਅਸੀਂ ਤਾਂ ਪਿਆਰ ਹੀ ਬਹੁਤ ਕਰਦੇ ਸੀ ਸਾਰੇ ਬੱਚਿਆਂ ਨਾਲ ਵੀ, ਵੱਡਿਆਂ ਨਾਲ, ਛੋਟਿਆਂ ਨਾਲ, ਬਹੁਤ ਪਿਆਰ ਸੀ ਮੇਰਾ।
ਜੀ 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 ਜੀ।
ਹਾਂਜੀ।
ਸੁਭਾਅ ਕਿੱਦਾਂ ਦਾ ਤੁਹਾਡਾ?
ਮੇਰਾ ਸੁਭਾਅ ਇੱਦਾਂ ਦਾ ਹੈ ਕਿ ਮੈਂ ਜਿਹਨੂੰ ਦਿਲੋਂ ਕਰਦੀ ਹਾਂ ਤਾਂ ਮੈਂ ਉਹਨਾਂ ਨੂੰ ਦਿਲੋਂ ਕਰਦੀ ਹਾਂ, ਅਤੇ ਜੇ ਮੈਂ ਦਿਲੋਂ ਨਫ਼ਰਤ ਕਰਾਂ ਤਾਂ ਫਿਰ ਮੈਂ ਨਫ਼ਰਤ ਹੀ ਕਰਦੀ ਹਾਂ।
ਜੀ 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 ਜੀ। ਇੱਕ ਗੀਤ ਸੁਣ ਲਈਏ ਫਿਰ ਆਪਾਂ।
ਹਾਂਜੀ, ਬਿਲਕੁਲ ਜੀ।
ਜੇ ਮੈਂ ਤੇਰੇ ਕੋਲ ਵੱਖ ਹੋਵਾਂ ਯਾਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ। ਜੇ ਮੈਂ ਤੇਰੇ ਕੋਲ ਵੱਖ ਹੋਵਾਂ ਯਾਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ। ਦਿਲ ਟੁੱਟਿਆ ਨਾ ਜੁੜਨਾ ਦੁਬਾਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ।
ਤੇਰੇ ਰਾਹਾਂ ਦੇ ਵਿੱਚ ਆਣ ਆਣ ਖੜੀ ਮੈਂ, ਕੱਲਾ ਕੱਲਾ ਮੋਤੀ ਤੇਰੇ ਇਸ਼ਕੇ ਦਾ ਪੜੀ ਮੈਂ। ਤੇਰੇ ਰਾਹਾਂ ਦੇ ਵਿੱਚ ਆਣ ਆਣ ਖੜੀ ਮੈਂ, ਕੱਲਾ ਕੱਲਾ ਮੋਤੀ ਤੇਰੇ ਇਸ਼ਕੇ ਦਾ ਪੜੀ ਮੈਂ। ਵੱਧ ਸਾਹਾਂ ਨਾਲ ਲੱਗੇ ਤੂੰ ਪਿਆਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ। ਜੇ ਮੈਂ ਤੇਰੇ ਕੋਲ ਵੱਖ ਹੋਵਾਂ ਯਾਰਾ, ਕਿ ਅੱਲਾ ਮੇਰੀ ਜਾਨ ਲੈ ਜਾਵੇ।
ਗੀਤਾ ਜੀ, ਗਾਇਕੀ ਦੇ ਖੇਤਰ ਦੇ ਵਿੱਚ ਕਿਵੇਂ ਆ ਗਏ?
ਹਾਂਜੀ।
ਕਿਹੜੇ ਕਿਹੜੇ ਕਲਾਕਾਰਾਂ ਨੂੰ ਸੁਣਦੇ ਰਹੇ? ਕੀ ਚੱਕਰ ਕੀ ਪਿਆ ਪੂਰਾ?
ਗਾਇਕੀ ਦੇ ਖੇਤਰ ਵਿੱਚ ਇੱਦਾਂ ਕਿ ਮੇਰੇ ਪਾਪਾ, ਮੇਰੇ ਡੈਡ, ਮੇਰੇ ਫਾਦਰ ਸਾਹਿਬ, ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਜਦੋਂ ਉਹ ਛੋਟੇ ਹੁੰਦੇ ਸੀਗੇ ਮੇਰੇ ਵਾਂਗੂ।
ਜੀ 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 ਜੀ।
ਅਤੇ ਉਹਨਾਂ ਹਾਂਜੀ ਬਿਲਕੁਲ, ਉਹਨਾਂ ਨੂੰ ਗਾਇਕੀ ਦਾ ਸ਼ੌਂਕ ਸੀਗਾ ਅਤੇ ਉਹਨਾਂ ਨੇ ਅਖਾੜੇ ਵੀ ਕਾਫੀ ਲਾਏ ਨੇ।
ਉਹ ਕਲਾਕਾਰ ਸੀਗੇ ਵੀ? ਜੀ।
ਇਹ ਨਹੀਂ ਕਿ ਉਹਨਾਂ ਨੇ ਗਾਇਆ ਨਹੀਂ। ਕਾਫੀ।
ਕੀ ਨਾਮ ਸੀ ਉਹਨਾਂ ਦਾ?
ਡਾਕਟਰ ਜੋਗਾ ਸਿੰਘ ਜੋਸ਼ ਬੇਗੋਵਾਲ ਤੋਂ।
ਜੀ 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 ਜੀ
ਹਾਂਜੀ, ਮੈਂ ਬੇਗੋਵਾਲ ਦੀ ਰਹਿਣ ਵਾਲੀ ਹਾਂ ਜੀ। ਅਤੇ ਉਹਨਾਂ ਨੂੰ ਸ਼ੌਂਕ ਸੀ ਅਤੇ ਉਹਨਾਂ ਨੂੰ ਦੇਖ ਕੇ ਹੀ ਮੈਨੂੰ ਸ਼ੌਂਕ ਪਿਆ ਜੀ।
ਜੀ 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 ਜੀ।
ਹਾਂਜੀ।
ਚਲੋ, ਉਹਨਾਂ ਨੂੰ, ਤੁਹਾਡੇ ਡੈਡੀ ਨੂੰ ਸੀਗਾ ਸ਼ੌਕ ਵੀ ਸਾਡੀ ਬੇਟੀ ਆ ਜਾਵੇ ਗਾਇਕੀ ਦੇ ਖੇਤਰ ਦੇ ਵਿੱਚ?
ਹਾਂਜੀ। ਨਹੀਂ, ਉਹਨਾਂ ਨੇ ਤਾਂ ਸੋਚਿਆ ਵੀ ਨਹੀਂ ਹੋਏਗਾ ਕਿਉਂਕਿ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਚੁੱਕੇ ਨੇ, ਉਹਨਾਂ ਨੇ ਤਾਂ ਸੋਚਿਆ ਵੀ ਨਹੀਂ ਹੋਣਾ ਕਿ ਮੈਂ।
ਜੀ ਜੀ। ਅੱਛਾ ਜੀ। ਉਹਨਾਂ ਦੀ ਡੈਥ ਤੋਂ ਬਾਅਦ ਤੁਸੀਂ ਇੱਧਰ ਪੈਰ ਧਰਿਆ ਉਹਨਾਂ ਨੂੰ ਦੇਖ ਕੇ, ਹੈ ਨਾ?
ਹਾਂਜੀ ਬਿਲਕੁਲ ਬਿਲਕੁਲ ਬਿਲ
ਕਿੰਨੇ ਕੁ ਗੀਤ ਆ ਚੁੱਕੇ ਹੁਣ ਤੱਕ ਤੁਹਾਡੇ?
ਆਪਣੇ ਜਿਹੜੇ ਰਿਕਾਰਡ ਹੋਏ ਨੇ ਆਪਣੀ ਕੰਪਨੀ ਵੱਲੋਂ, ਉੱਪਲ ਮਿਊਜ਼ਿਕ ਕੰਪਨੀ ਵੱਲੋਂ ਅੱਠ ਗੀਤ ਰਿਕਾਰਡ ਹੋਏ ਹੋਏ ਨੇ ਜੀ।
ਜੀ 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 ਜੀ
ਮੇਰੇ ਗੀਤ ਅੱਧੀ ਦਰਜਨ ਤੱਕ ਤੋਂ ਵੱਧ ਮੇਰੇ ਗੀਤ ਮਾਰਕੀਟ 'ਚ ਆ ਚੁੱਕੇ ਨੇ।
ਜੀ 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 ਜੀ। ਮੈਡਮ ਜੀ, ਗੁਰੂ ਬਿਨਾਂ ਗਤ ਨਹੀਂ, ਸਾਹ ਬਿਨਾਂ ਪੱਤ ਨਹੀਂ। ਆਪਾਂ ਚਾਹੇ ਡਾਕਟਰੀ ਦੇ ਵਿੱਚ, ਮਾਸਟਰੀ ਦੇ ਵਿੱਚ ਕੋਈ ਵੀ ਕੰਮ ਕਾਰ ਕਰਨਾ ਹੈ ਨਾ, ਅਤੇ ਗੁਰੂ ਦੀ ਬਹੁਤ ਜ਼ਰੂਰਤ ਹੁੰਦੀ ਆ, ਉਹਨਾਂ ਦਾ ਵੀ ਜ਼ਿਕਰ ਕਰ ਦਿਓ।
ਹਾਂਜੀ ਬਿਲਕੁਲ ਜੀ। ਹਾਂਜੀ ਜੀ। ਹਾਂਜੀ ਬਿਲਕੁਲ। ਉਸਤਾਦ ਬਿੰਨੀ ਹੰਸ ਜੀ, ਜਿਨ੍ਹਾਂ ਤੋਂ ਮੈਂ ਆਪਣੀ ਗਾਇਕੀ ਦੀ ਸਿੱਖਿਆ ਲਈ ਹੈ, ਜਿਹਨਾਂ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ, ਬਹੁਤ ਵਧੀਆ ਗੁਣ ਦਿੱਤੇ ਨੇ, ਬਹੁਤ ਵਧੀਆ ਤਰੀਕੇ ਨਾਲ ਸਿਖਾਇਆ, ਬਹੁਤ ਮਿਹਨਤ ਕਰਾਈ ਹੈ।
ਜੀ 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 ਜੀ। ਮੈਨੂੰ ਲੱਗਦਾ ਉਹਨਾਂ ਦੀ ਅਕੈਡਮੀ ਆ ਨਾ, ਅਕੈਡਮੀ ਦਾ ਕੰਮ ਕਰ ਰਹੇ ਆ ਉਹ।
ਹਾਂਜੀ ਹਾਂਜੀ ਹਾਂਜੀ। ਉਹਨੇ ਉਹਨਾਂ ਨੇ ਮੈਨੂੰ ਇੰਨੇ ਵਧੀਆ ਤਰੀਕੇ ਨਾਲ ਗਾਈਡ ਕੀਤਾ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ ਹੈ ਗਾਇਕੀ ਦੀ।
ਜੀ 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 ਜੀ
ਅਤੇ ਨਿੱਕੇ ਨਿੱਕੇ ਮੈਨੂੰ ਉਹਨਾਂ ਨੇ ਗਾਇਕੀ ਦੇ ਅੰਸ਼ ਸਿਖਾਏ ਨੇ।
ਜੀ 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 ਜੀ
ਅਤੇ ਉਹਨਾਂ ਦੀ ਇਸ ਟਾਈਮ 'ਤੇ ਆਪਣੀ ਅਕੈਡਮੀ ਹੈਗੀ ਹੈ ਡਾਕਟਰ ਅੰਬੇਦਕਰ ਨਗਰ, ਗਲੀ ਨੰਬਰ ਚਾਰ, ਮਾਡਲ ਟਾਊਨ ਵਿੱਚ, ਅਤੇ ਜਿੱਥੇ ਮੈਂ ਹੁਣ ਵੀ ਰਿਹਰਸਲ ਕਰਨ ਜਾ ਰਹੀ ਹਾਂ।
ਜੀ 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 ਜੀ। ਅੱਛਾ ਮੈਡਮ ਜੀ, ਸੋਲੋ ਗਾਇਕੀ ਦੇ ਨਾਲ ਨਾਲ ਡਿਊਟ ਗਾਇਕੀ ਬਾਰੇ ਕੀ ਵਿਚਾਰ ਆ?
ਹਾਂਜੀ। ਮੈਂ ਤਾਂ ਪਹਿਲ ਪਹਿਲ ਤਾਂ ਮੈਂ ਸੋਲੋ ਨੂੰ ਹੀ ਦਊਂਗੀ।
ਜੀ।
ਜੇ ਕੋਈ ਵਧੀਆ ਹਾਈ ਲੈਵਲ ਦਾ song ਆਇਆ ਤਾਂ ਮੈਂ ਜ਼ਰੂਰ ਕਰਾਂਗੀ, ਬਿਲਕੁਲ ਨਾ ਨਹੀਂ ਹੈਗੀ, ਬਟ ਪਹਿਲਾਂ ਮੈਂ ਪਹਿਲ ਸੋਲੋ ਨੂੰ ਹੀ ਦੇ ਰਹੀ ਹਾਂ।
ਹੂੰ। ਜੀ ਜੀ। ਅੱਛਾ ਗੀਤਾ ਜੀ, ਗਾਇਕੀ ਦੇ ਨਾਲ ਨਾਲ ਕਈ ਵਾਰੀ ਫਿਲਮਾਂ ਦੀ ਆਫਰ ਵੀ ਆ ਜਾਂਦੀ ਹੈ ਨਾ, ਕੀ ਵਿਚਾਰ ਆ?
ਹਾਂਜੀ। ਜ਼ਰੂਰ, ਜੇ ਕੋਈ ਵਧੀਆ ਤਰੀਕੇ ਦੀ ਫਿਲਮ, ਕੋਈ ਹਾਈ ਲੈਵਲ ਦੀ ਫਿਲਮ, ਕੋਈ ਪਰਿਵਾਰਕ ਫਿਲਮ ਹੋਏਗੀ ਤਾਂ ਮੈਂ ਜ਼ਰੂਰ ਜਾਣਾ ਚਾਹਵਾਂਗੀ ਜੀ।
ਜੀ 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 ਜੀ। ਬੀਬਾ ਜੀ, ਹੈ ਨਾ, ਆਪਾਂ ਨੂੰ ਆਪਣੇ ਸ਼ੌਕ ਹੁੰਦੇ ਆ, ਆਪਾਂ ਨੂੰ ਵੀ ਕਈ ਕਲਾਕਾਰ ਪਸੰਦ, ਸਾਨੂੰ ਵੀ, ਜਿਵੇਂ ਅਸੀਂ ਵੀ ਜਿਹੜੇ ਸਾਨੂੰ ਕਲਾਕਾਰ ਪਸੰਦ ਨੇ, ਤੁਹਾਨੂੰ ਵੀ ਹੈ ਨਾ ਦਿਲੋਂ ਪਸੰਦ ਹੋਣਗੇ, ਬਚਪਨ ਤੋਂ ਸੁਣਦੇ ਆ ਰਹੇ ਹਾਂ ਆਪਾਂ।
ਹਾਂਜੀ। ਹਾਂਜੀ। ਹਾਂਜੀ।
ਕਿਹੜੇ ਕਿਹੜੇ ਕਲਾਕਾਰ ਪਸੰਦ ਆ ਤੁਹਾਨੂੰ?
ਜੀ ਮੈਨੂੰ ਉਸਤਾਦ ਅਮਰ ਸਿੰਘ ਚਮਕੀਲਾ ਜੀ, ਉਹਨਾਂ ਦੇ ਗਾਣੇ ਮੈਨੂੰ ਪਸੰਦ ਨੇ ਅਤੇ kuldeep ਮਾਣਕ ਸਾਹਿਬ ਜੀ, ਉਹਨਾਂ ਦੇ ਮੈਨੂੰ ਗਾਣੇ, ਹਾਂਜੀ, ਮੈਨੂੰ ਉਹਨਾਂ ਦੇ ਗਾਣੇ ਪਸੰਦ ਨੇ ਅਤੇ ਉਹਨਾਂ ਨੂੰ ਮੈਂ ਸੁਣਦੀ ਹਾਂ ਜੀ।
ਜੀ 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 ਬੜੇ ਵਧੀਆ ਹਿੱਟ ਕਲਾਕਾਰ ਰਹੇ ਆ, ਹੈ ਨਾ? ਜੀ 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 ਅੱਛਾ, ਗਾਇਕੀ ਦੇ ਵਿੱਚ ਖੇਤਰ ਦੇ ਵਿੱਚ ਕਿਹੜੇ ਸੱਜਣ ਮਿੱਤਰ ਦਿਲੋਂ ਸਪੋਰਟ ਕਰ ਰਹੇ ਆ?
ਹਾਂਜੀ, ਗਾਇਕੀ ਵੀ ਗਾਇਕੀ ਦੇ ਵਿੱਚ ਸਭ ਤੋਂ ਪਹਿਲਾਂ ਜੇ ਮੈਂ ਨਾਮ ਲੈਂਦੀ ਹਾਂ ਸਰਦਾਰ ਕੁਲਵਿੰਦਰ ਸਿੰਘ ਉੱਪਲ ਜੀ, ਮੇਰੇ ਕੰਪਨੀ ਦੇ ਜੋ ਬੌਸ ਨੇ, ਉੱਪਲ ਮਿਊਜ਼ਿਕ ਕੰਪਨੀ ਦੇ ਮਾਲਕ ਨੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ, ਬਹੁਤ ਉਹਨਾਂ ਦੀ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ।
ਜੀ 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 ਤੁਹਾਡੇ ਤੋਂ ਪਹਿਲਾਂ ਵੀ ਉਹਨਾਂ ਦੇ ਕਈ ਟਰੈਕ ਆਏ ਮਾਰਕੀਟ ਦੇ ਵਿੱਚ?
ਹਾਂਜੀ, ਉਹਨਾਂ ਨੇ ਕਾਫੀ ਪਹਿਲਾਂ, ਮੇਰੇ ਤੋਂ ਪਹਿਲਾਂ ਕਾਫੀ ਉਹਨਾਂ ਨੇ ਲੋਕਾਂ ਦੇ ਟਰਾਈ ਕੀਤੇ ਨੇ, ਟਰੈਕ ਕੀਤੇ ਨੇ, ਜੁਗਨੀ ਜੀ ਅਤੇ ਬਿੰਨੀ ਹੰਸ ਜੀ, ਆਤਮਾ ਬੁੱਢੇ ਵਾਲੀਆ, ਸਭ ਦੇ ਉਹਨਾਂ ਨੇ ਟਰੈਕ ਕੀਤੇ ਨੇ ਜੀ।
ਜੀ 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 ਜੀ
ਜੋ ਮੇਰੇ ਅਗਲੇ ਗਾਣੇ ਨੇ ਮੇਰੇ ਬੌਸ ਰਿਲੀਜ਼ ਕਰ ਰਹੇ ਨੇ, ਮਾਲਵੇ ਦੀ ਜੱਟੀ, ਕਿੱਕਰ ਡਾਲੇ ਵਾਲੇ ਜੀ ਦਾ ਲਿਖਿਆ ਹੋਇਆ ਜੋ ਗੀਤ।
ਜੀ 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 ਬੀਬਾ ਜੀ, ਸੁਬਾਹ ਸਵੇਰੇ ਉੱਠ ਕੇ ਕਿਹਨੂੰ ਕਿਹਨੂੰ ਗਾਲਾਂ ਕੱਢਦੇ ਆ?
ਮੈਂ ਗਾਲਾਂ ਅੱਜ ਤੱਕ ਕਿਸੇ ਨੂੰ ਨਹੀਂ ਕੱਢੀਆਂ ਅਤੇ ਰੱਬ ਦਾ ਸ਼ੁਕਰ ਜ਼ਰੂਰ ਮਨਾਈਦਾ, ਸਭ ਦੀ ਫਰਿਆਦ ਜ਼ਰੂਰ ਕਰੀਦੀ ਕਿ ਸਭਨਾਂ ਨੂੰ।
ਜੀ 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 ਨਹੀਂ ਚਲੋ ਆਪਾਂ ਤਾਂ ਮਜ਼ਾਕ ਕਰਦੇ ਹਾਂ, ਸੁਬਾਹ ਸਵੇਰੇ ਉੱਠ ਕੇ ਹੈ ਨਾ ਆਪਾਂ ਕਿਹਦੀ ਖੈਰ ਮੰਗਦੇ ਹਾਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਤਿਗੁਰੂ ਨੂੰ ਇਹੀ ਕਹਿੰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਇੰਨਾ ਮੈਨੂੰ ਹੌਸਲਾ ਦਿੱਤਾ ਹੈ।
ਬੀਬਾ ਜੀ, ਵਿਦੇਸ਼ੀ ਟੂਰ ਬਾਰੇ ਕੀ ਵਿਚਾਰ ਆ, ਲੱਗ ਰਹੇ ਆ?
ਹਾਂਜੀ, ਬਿਲਕੁਲ ਜੀ, ਪਲੈਨਿੰਗ ਹੋ ਰਹੀ ਹੈ।
ਜੀ
ਕੁਲਵਿੰਦਰ ਸਿੰਘ ਉੱਪਲ ਜੀ ਜੋ ਮੇਰੇ ਕੰਪਨੀ ਦੇ ਮਾਲਕ ਨੇ, ਬੌਸ ਨੇ, ਉਹ ਇਹ ਸਾਰਾ ਵੇਰਵਾ ਰੈਡੀ ਕਰਕੇ ਤੁਹਾਨੂੰ ਦੱਸਣਗੇ ਕਿ ਕਿੱਥੇ ਕਿੱਥੇ ਸਾਡੇ ਟੂਰ ਲੱਗ ਰਹੇ ਨੇ।
ਜੀ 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 ਜੀ
ਅਮੈਰੀਕਾ, ਯੂ ਕੇ, ਕੈਨੇਡਾ, ਇਹ ਸਭ ਦੀ ਪਲੈਨਿੰਗ ਹੋ ਰਹੀ ਹੈ।
ਜੀ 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 ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਹੁਤ ਜਲਦੀ ਆਪਾਂ ਜਾ ਰਹੇ ਹਾਂ ਜੀ। ਸਰੋਤਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿੰਨਾ ਤੁਸੀਂ ਮੈਨੂੰ ਪਹਿਲਾਂ ਪਿਆਰ ਦਿੱਤਾ ਸੀਗਾ, ਮੇਰੇ ਗਾਣਿਆਂ ਨੂੰ ਪਿਆਰ ਦਿੱਤਾ ਸੀਗਾ, ਓਨਾ ਹੀ ਹੁਣ ਦੁਬਾਰੇ ਮੈਂ ਜੋ ਗਾਣੇ ਮੇਰੇ ਰਿਲੀਜ਼ ਹੋ ਰਹੇ ਨੇ ਅਗਲੇ ਮਹੀਨੇ, ਤਾਂ ਉਹਨਾਂ ਨੂੰ ਵੀ ਓਨਾ ਹੀ ਪਿਆਰ ਦੇਣਾ ਜੀ, ਜਿੰਨਾ ਮੈਨੂੰ ਪਹਿਲਾਂ ਤੁਸੀਂ ਪਿਆਰ ਦਿੱਤਾ।
ਦੋਸਤੋ, ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਾਂਗੇ ਜਲਦੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।
ਚੇਤੇ ਕਰ ਸੋਹਣੇ ਯਾਰ ਨੂੰ, ਕੁੜੀ ਬੈਠ ਕੇ ਰਾਹਾਂ ਦੇ ਵਿੱਚ ਰੋਈ। ਚੇਤੇ ਕਰ ਸੋਹਣੇ ਯਾਰ ਨੂੰ, ਨਾਲੇ ਅੱਖ ਨਾਲੇ ਦਿਲ ਜਾਵੇ ਰੋਈ। ਚੇਤੇ ਕਰ ਸੋਹਣੇ ਯਾਰ ਨੂੰ, ਤੇਰੇ ਰਾਹਾਂ ਦੇ ਵਿੱਚ ਜਿਹੜੀ ਗਲੀ ਆਉਂਦੀ ਸੀ, ਆਣ ਜਾਣ ਲੱਗੇ ਨਿੱਤ ਕੁੰਡਾ ਖੜਕਾਉਂਦੀ ਸੀ। ਜਿਹੜੇ ਰਾਹਾਂ ਦੇ ਵਿੱਚ ਤੇਰੀ ਗਲੀ ਆਉਂਦੀ ਸੀ, ਆਣ ਜਾਣ ਲੱਗੇ ਨਿੱਤ ਕੁੰਡਾ ਖੜਕਾਉਂਦੀ ਸੀ। ਉਹੀ ਗਲੀ ਸਾਨੂੰ ਦਿਸਦਾ ਨੀ ਕੋਈ। ਚੇਤੇ ਕਰ ਸੋਹਣੇ ਯਾਰ ਨੂੰ, ਕੁੜੀ ਬੈਠ ਕੇ ਰਾਹਾਂ ਦੇ ਵਿੱਚ ਰੋਈ। ਚੇਤੇ ਕਰ ਸੋਹਣੇ ਯਾਰ ਨੂੰ।